ਛੱਡ ਤੁਸੀਂ।
ਹਾਂਜੀ, ਅ, ਕਿਆ ਨਾਮ ਹੈ ਜੀ ਤੁਹਾਡਾ?
ਸੁਰਜੀਤ ਸਿੰਘ।
ਤੇ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਦੂਸ਼ਣ ਨੂੰ ਲੈ ਕੇ?
ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਲਗਾਤਾਰ ਡੇਲੀ ਸਵੇਰੇ ਇੱਥੇ ਆ ਰਿਹਾ, ਪਰ ਪਿਛਲੇ ਛੇ ਸੱਤ ਮਹੀਨੇ ਤੋਂ ਲਗਾਤਾਰ ਇੱਥੇ ਬਹੁਤ ਜ਼ਿਆਦਾ ਸੁਆਹ ਇਹ ਫੱਕ ਆ ਰਹੀ ਆ ਔਰ ਇਹ ਸਾਡੀ ਸਰਕਾਰ ਕੋਈ ਵੀ ਇਸ ਪਾਸੇ ਨਹੀਂ ਧਿਆਨ ਦਿੰਦੀ। ਸਪੈਸ਼ਲੀ ਤਾਂ ਸਰਕਾਰ ਕਹਿੰਦੇ ਨੇ ਕਿ ਪੋਲਿਊਸ਼ਨ ਨੂੰ ਹਟਾਉਣਾ ਹੈ, ਪਾਣੀ ਨੂੰ ਬਚਾਉਣਾ। ਹੁਣ ਡੇਲੀ ਇੱਥੇ ਸਫਾਈ ਕਰਨ ਵਿੱਚ, ਧੋਣ ਵਿੱਚ ਬਹੁਤ ਜ਼ਿਆਦਾ ਜਲ ਲੱਗਦਾ, ਬਹੁਤ ਜ਼ਿਆਦਾ ਪਾਣੀ ਲੱਗਦਾ ਔਰ ਸਵੇਰੇ ਆ ਕੇ ਪਹਿਲਾਂ ਬਹੁਤ ਫਰੈਸ਼ ਮਹਿਸੂਸ ਹੁੰਦਾ ਸੀ, ਹੁਣ ਇੱਥੇ ਸਵੇਰੇ ਆ ਕੇ ਥੋੜ੍ਹਾ ਜਿਹਾ ਜਿਵੇਂ ਘੁੱਟਣ ਮਹਿਸੂਸ ਹੁੰਦੀ ਆ, ਆ ਕੇ ਉਹ ਘੁੱਟ ਘੁੱਟਣ ਮਹਿਸੂਸ ਹੁੰਦੀ ਆ, ਸਾਹ ਲੈਣਾ ਔਖਾ ਹੁੰਦਾ। ਔਰ ਸਰਕਾਰ ਨੂੰ ਚਾਹੀਦਾ ਜੀ ਇਹਦੇ ਉੱਤੇ ਧਿਆਨ ਦੇਣ ਤਾਂ ਕਿ ਪੋਲਿਊਸ਼ਨ ਘਟੇ, ਪਾਣੀ ਬਚੇ। ਸਾਡੀ ਤਾਂ ਇਹੀ ਅਪੀਲ ਹੈ ਜੀ ਸਰਕਾਰ ਨੂੰ ਕਿ ਇਹਦੇ ਉੱਤੇ ਦੁਬਾਰਾ ਗੌਰ ਕੀਤਾ ਜਾਵੇ। ਧੰਨਵਾਦ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਂ ਹੈ ਕੁਲਦੀਪ ਸਿੰਘ।
ਤੇ ਗੁਰਦੁਆਰਾ ਸਾਹਿਬ 'ਚ ਪੋਲਿਊਸ਼ਨ ਦਾ ਕਿੰਨੀ ਕੁ ਦਿੱਕਤ ਆ ਰਹੀ ਹੈ?
ਦਿੱਕਤ ਕਾਫੀ ਜ਼ਿਆਦਾ ਆ ਰਹੀ ਹੈ ਅਤੇ ਸਫਾਈ ਦੇ ਵਿੱਚ ਵੀ ਕਾਫੀ ਪਰੇਸ਼ਾਨੀ ਆ ਰਹੀ ਹੈ ਅਤੇ ਇਮਾਰਤ ਵੀ ਕਾਫੀ ਕਾਲੀ ਹੋ ਚੁੱਕੀ ਹੈ। ਅਸੀਂ ਹਰ ਦਿਨ ਇਹਨੂੰ ਸਾਫ਼ ਕਰਦੇ ਹਾਂ, ਪਰ ਇਹ ਜਾਂਦੀ ਨਹੀਂ ਹੈ। ਆਹ ਦੇਖੋ ਕੱਪੜੇ ਦਾ ਹਾਲ, ਇੰਨਾ ਕਾਲਾ ਰੋਜ਼ ਹੋ ਜਾਂਦਾ, ਅਸੀਂ ਹਰ ਰੋਜ਼ ਇਹਨੂੰ ਧੋਂਦੇ ਹਾਂ ਅਤੇ ਇਹ ਅੰਦਰ
ਤੇ ਕਿੰਨੀ ਕੁ ਦੇਰ ਤੋਂ ਕਿੰਨੀ ਕੁ ਦੇਰ ਤੋਂ ਦਿੱਕਤ ਆ ਰਹੀ ਹੈ ਇਹ?
ਇਹ ਤਕਰੀਬਨ ਦੋ ਕੁ ਮਹੀਨੇ ਤੋਂ ਆ ਰਹੀ ਹੈ ਜੀ।
ਅੱਛਾ ਜੀ, ਇਸ ਬਾਰੇ ਕਦੇ ਜਾਣੂ ਕਰਵਾਇਆ ਅੱਗੇ?
ਅੱਗੇ ਲੈਟਰ ਲੂਟਰ ਕੱਢਦੇ ਰਹਿੰਦੇ ਆ ਜੀ ਇਹ ਮੈਨੇਜਰ ਸਾਹਿਬ, ਅਤੇ ਅਸੀਂ ਤਾਂ ਸੇਵਾਦਾਰ ਹਾਂ ਜੀ, ਸੇਵਾ ਕਰਨ ਲਈ ਆਉਂਦੇ ਹਾਂ।
ਤੇ ਕੋਈ ਫਰਕ ਪਿਆ ਲੈਟਰ ਕੱਢਣ ਤੋਂ ਬਾਅਦ?
ਲੈਟਰ ਕੱਢਣ ਤੋਂ ਬਾਅਦ ਥੋੜ੍ਹੀ ਘਟੀ ਹੈ ਜੀ।
ਅੱਛਾ ਜੀ।
ਪਹਿਲੇ ਤਾਂ ਬਹੁਤ ਜ਼ਿਆਦਾ ਆਉਂਦੀ ਸੀ, ਹੁਣ ਥੋੜ੍ਹੀ ਘਟੀ ਹੈ।
ਪਰ ਪਰ ਆਉਂਦੀ ਰੋਜ਼ ਹੈ?
ਆਉਂਦੀ ਰੋਜ਼ ਹੈ, ਹਾਂਜੀ, ਰੈਗੂਲਰ ਆਉਂਦੀ ਹੈ।
ਤੇ ਕਿੰਨੀਆਂ ਕੁ ਦਿੱਕਤਾਂ ਨੇ ਇਹਦੇ ਨਾਲ?
ਇਹਦੇ ਨਾਲ ਤਾਂ ਜੀ ਪੋਲਿਊਸ਼ਨ ਕਾਫੀ ਹੈ, ਸਿਹਤ ਲਈ ਵੀ ਬਹੁਤ ਹਾਨੀਕਾਰਕ ਹੈ, ਕਾਫੀ ਪ ਹੈਗੀ ਹੈ, ਪਰੇਸ਼ਾਨੀ ਆ ਰਹੀ ਹੈ।
ਤੇ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਕਾਲਸ ਨੂੰ ਬੰਦ ਕੀਤਾ ਜਾਵੇ।
ਹਾਂ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਤੇ ਪੋਲਿਊਸ਼ਨ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ?
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਜੋ ਵੀ ਸੰਗਤ ਉਰੇ ਆਉਂਦੀ ਉਹਨਾਂ ਨੂੰ ਬਹੁਤ ਇਸ ਦਾ ਸਾਹਮ- ਸਾਹਮਣਾ ਕਰਨਾ ਪੈਂਦਾ। ਆਲੇ ਦੁਆਲੇ ਜੋ ਫੈਕਟਰੀਆਂ ਨੇ, ਉਹਨਾਂ ਨਾਲ ਇੰਨਾ ਕੁ ਪੋਲਿਊਸ਼ਨ ਆ ਰਿਹਾ ਕਿ ਬਹੁਤ ਜ਼ਿਆਦਾ, ਬਹੁਤ ਪਾਣੀ ਵੇਸਟ ਹੋ ਰਿਹਾ, ਸੰਗਤਾਂ ਨੂੰ ਦਿੱਕਤ ਆ ਰਹੀ ਹੈ ਔਰ ਗੁਰਦੁਆਰੇ ਦੀ ਸੁੰਦਰਤਾ ਦਾ ਮਾਹੌਲ ਵੀ ਖਰਾਬ ਹੋ ਰਿਹਾ।
ਤੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਪਿੰਡ ਹੈ, ਉਹਨਾਂ ਦੇ ਕੀ ਹਾਲਾਤ ਹੋਣਗੇ ਜੇ ਇੱਥੇ ਤਾਂ ਆਪਾਂ ਨੂੰ ਪਤਾ ਲੱਗ ਰਿਹਾ?
ਉਹਨਾਂ ਦਾ ਵੀ ਸਰ ਬੁਰਾ ਹਾਲ ਹੀ ਹੈ ਜੀ, ਬਟ ਕੁਛ ਹੋ ਨਹੀਂ ਰਿਹਾ। ਲੋਕ ਜਾਂਦੇ ਨੇ ਤਾਂ ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣਾਈ ਦੇ- ਸੁਣਾਈ ਜਾਂਦੀ ਕਿਸੇ ਪਾਸਿਓਂ ਵੀ, ਠੀਕ ਹੈ ਨਾ।
ਤੇ ਕਿੰਨੀ ਕੁ ਦੇਰ ਤੋਂ ਇਹ ਇਹੋ ਜਿਹੇ ਹਾਲਾਤ ਨੇ?
ਇਹ ਕਾਫੀ ਟਾਈਮ ਤੋਂ ਹੈ ਜੀ। ਕਾਫੀ ਪਹਿਲਾਂ ਲੋਕਾਂ ਨੇ ਆਵਾਜ਼ ਵੀ ਉਠਾਈ, ਬਟ ਕਿਸੇ ਨੇ ਕੋਈ ਐਕਸ਼ਨ ਨਹੀਂ ਹੋਇਆ ਇਸ 'ਤੇ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਗੁਰੂ ਘਰ ਆਈਦਾ, ਸਾਫ ਸੁਥਰਾ ਮਾਹੌਲ ਰਹੇ ਔਰ ਇਹ ਪਾਣੀ ਬਹੁਤ ਖਰਾਬ ਹੁੰਦਾ, ਲੋਕ ਸਾਫ ਸੁਥਰੀ ਜ਼ਿੰਦਗੀ ਜੀਣ। ਇਹਦੇ ਨਾਲ ਬਿਮਾਰੀਆਂ ਬਹੁਤ ਲੱਗਦੀਆਂ ਪਈਆਂ ਨੇ।
Thank
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਕੁਲਵੰਤ ਕੌਰ।
ਤੇ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ ਗੁਰਦੁਆਰਾ ਸਾਹਿਬ?
ਤਕਰੀਬਨ ਚਾਰ ਪੰਜ ਮਹੀਨਿਆਂ ਤੋਂ ਹੋ ਚੁੱਕਿਆ ਜੀ, ਜਿਹੜੀ ਇਹ ਆਪਣੇ ਗੁਰਦੁਆਰਾ ਮੰਜੀ ਸਾਹਿਬ ਕੋਟਾ ਪਾਤਸ਼ਾਹੀ ਛੇਵੀਂ, ਠੀਕ ਹੈ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਆ। ਇੱਥੇ ਆਲੇ ਦੁਆਲੇ ਬਹੁਤ ਜ਼ਿਆਦਾ ਮਿੱਲਾਂ ਬਣ ਚੁੱਕੀਆਂ ਨੇ, ਲੇਕਿਨ ਜਿਹੜੀ ਇਹ ਫੈ ਫੈਕਟਰੀ ਆ ਟਾਇਰਾਂ ਵਾਲੀ ਆ ਜਿਹੜੀ, ਇੱਥੋਂ ਤਕਰੀਬਨ ਬਹੁਤ ਹੀ ਜ਼ਿਆਦਾ ਕਾਲਸ ਜਿਹੜੀ ਗੁਰਦੁਆਰਾ ਸਾਹਿਬ ਦੇ ਆਪਣਾ ਦਰਬਾਰ ਸਾਹਿਬ ਸਰੋਵਰ ਦੇ ਆਪਣੇ ਜਲ ਨੂੰ ਬਹੁਤ ਹੀ ਜ਼ਿਆਦਾ ਮਤਲਬ ਗੰਦਾ ਕਰਦੀ ਆ। ਡੇਲੀ ਹੀ ਅਸੀਂ ਢੇਰਾਂ ਦੇ ਢੇਰ ਕਾਲਸ ਜਿਹੜੀ ਝਾੜੂ ਦੇ ਨਾਲ ਇਕੱਠੀ ਕਰਦੇ ਹਾਂ। ਇੱਥੋਂ ਤੱਕ ਕਿ ਸਾਨੂੰ ਹਰ ਰੋਜ਼ ਹੀ ਦਰਬਾਰ ਸਾਹਿਬ ਅਤੇ ਸਰੋਵਰ ਦਾ ਪਾਣੀ ਵੀ ਬਦਲਣਾ ਪੈਂਦਾ। ਬਹੁਤ ਜ਼ਿਆਦਾ ਪਾਣੀ ਵੇਸਟ ਕੀਤਾ ਜਾ ਰਿਹਾ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਅਸੀਂ ਪਾਣੀ ਨੂੰ ਬਚਾਓ, ਪਾਣੀ ਨੂੰ ਬਚਾਓ, ਠੀਕ ਹੈ ਜੀ। ਦੂਸਰੇ ਪਾਸੇ ਅਸੀਂ ਕਹਿ ਰਹੇ ਹਾਂ ਜਿਹੜਾ ਵਾਤਾਵਰਨ ਆ ਸਾਫ਼ ਰੱਖੋ ਜੀ, ਸਾਫ਼ ਰੱਖੋ। ਪਰ ਇਸ ਦੇ ਉਲਟ ਇਹ ਤਿੰਨ ਚਾਰ ਮਹੀਨਿਆਂ ਤੋਂ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਕਾਲਸ ਆ ਸਾਡੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਜਾ ਪਹੁੰਚੀ ਆ। ਪਾਣੀ ਨੂੰ ਦੂਸ਼ਿਤ ਕਰਦੀ ਹੈ, ਵਾਤਾਵਰਨ ਬਹੁਤ ਜ਼ਿਆਦਾ ਖਰਾਬ ਕ ਹੋ ਚੁੱਕਿਆ ਜੀ। ਸਾਡੇ ਜਿਹੜੀ ਅਸੀਂ ਆਕਸੀਜਨ ਲੈਂਦੇ ਹਾਂ, ਸਾਹ ਲੈਂਦੇ ਹਾਂ, ਸਾਹ ਲੈਣ ਦੇ ਵਿੱਚ ਵੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਜੀ। ਇੱਥੇ ਗੁਰਦੁਆਰਾ ਮੰਜੀ ਸਾਹਿਬ ਸਾਨੂੰ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ। ਮੈਂ ਇੱਥੋਂ ਸੇਵਾ ਹੋਣ ਦੇ ਨਾਤੇ ਬੇਨਤੀ ਕਰਦੀ ਹਾਂ ਕਿ ਪ੍ਰਸ਼ਾਸਨ ਇਸ ਪਾਸੇ ਧਿਆਨ ਦਿੱਤਾ ਜਾਵੇ। ਅਸੀਂ ਬਹੁਤ ਵਾਰੀ ਤਕਰੀਬਨ ਘੱਟੋ ਘੱਟ ਪੰਜ ਛੇ ਵਾਰੀ ਲੈਟਰ ਦੇ ਚੁੱਕੇ ਹਾਂ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ। ਪਿੰਡਾਂ ਦੇ ਲੋਕਾਂ ਨੇ ਵੀ ਬਹੁਤ ਜ਼ਿਆਦਾ ਆਵਾਜ਼ ਬੁਲਾ ਉਠਾਈ ਆ, ਪਰ ਇਸ ਦਾ ਕੋਈ ਵੀ ਧਿਆਨ ਨਹੀਂ ਦੇ ਰਿਹਾ। ਸੋ ਅਸੀਂ ਫਿਰ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਾਸੇ ਜ਼ਰੂਰ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ, ਇੱਥੇ ਜੋ ਲੰਗਰ ਤਿਆਰ ਕੀਤੇ ਜਾਂਦੇ ਨੇ, ਚੌਵੀ ਘੰਟੇ ਲੰਗਰ ਚੱਲਦਾ ਹੈ, ਲੰਗਰ ਦੇ ਵਿੱਚ ਵੀ ਇਸ ਕਾਲਸ ਦਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਜੋ ਅਸੀਂ ਹਰ ਵੇਲੇ ਲੰਗਰ ਸੰਗਤਾਂ ਨੂੰ ਜਾਂ ਅਸੀਂ ਖੁਦ ਆਪ ਵੀ ਛਕਦੇ ਹਾਂ, ਤਾਂ ਇਸ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਪਾਸੇ ਜ਼ਰੂਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਰਵਣ ਸਿੰਘ ਆ ਜੀ।
ਬਾਬਾ ਜੀ, ਇਹ ਪੋਲਿਊਸ਼ਨ ਨਾਲ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ?
ਪ੍ਰਦੂਸ਼ਣ ਨਾਲ ਜੀ ਬਹੁਤ ਦਿੱਕਤ ਆ, ਤਾਂ ਗੁਰੂ ਘਰ ਨੂੰ ਵੀ ਅਤੇ ਸਿਹਤ ਵਾਸਤੇ ਬਹੁਤ ਹਾਨੀਕਾਰਕ ਆ ਜੀ।
ਤੇ ਕਿੰਨੀ ਦੇਰ ਤੋਂ ਇਹ ਦਿੱਕਤ ਆ ਰਹੀ ਹੈ?
ਇਹ ਮੈਂ ਕਈ ਸਾਲ ਹੋ ਗਏ ਜੀ।
ਅੱਛਾ ਜੀ, ਤੇ ਇਸ ਬਾਰੇ ਕਈ ਦੱਸਿਆ?
ਕਈ ਵਾਰੀ ਕਰੀ ਹੈ ਜੀ ਉਹਨਾਂ ਨੂੰ ਰਿਪੋਰਟ, ਕੁਛ ਅਸਰ ਨਹੀਂ ਹੁੰਦਾ ਉਹਨਾਂ 'ਤੇ।
ਤੇ ਕਿਹੋ ਜਿਹੀਆਂ ਦਿੱਕਤਾਂ ਆ ਰਹੀਆਂ ਨੇ ਇਹਦੇ ਨਾਲ?
ਇਹਦੇ ਬਿਮਾਰੀ ਦਾ ਵੀ ਫੈਲਣ ਦਾ ਡਰ ਆ ਜੀ, ਅਤੇ ਗੁਰੂ ਘਰ ਨੂੰ ਤਾਂ ਹੈ ਹੀ ਜਿਹੜੀ ਹੈ ਮਰਿਆਦਾ ਭੰਗ ਹੁੰਦੀ ਹੈ ਜੀ ਗੁਰੂ ਘਰ ਦੀ ਜਿਵੇਂ।
ਤੇ ਇਹਨੂੰ ਸਾਫ਼ ਸਫਾਈ ਲਈ ਪਾਣੀ ਕਿੰਨਾ ਕੁ ਵੇਸਟ ਹੁੰਦਾ?
ਪਾਣੀ ਬਹੁਤ ਲੱਗਦਾ ਜੀ ਇਹਨੂੰ ਵਾਸਤੇ, ਸਾਰਾ ਹੀ ਧੋਣਾ ਪੈਂਦਾ ਰੋਜ਼ ਜੀ।
ਤੇ ਕੀ ਮੰਗ ਕਰਦੇ ਹੋ ਜੀ?
ਮੰਗ ਵੀ ਇਹਨੂੰ ਬੰਦ ਕੀਤਾ ਜਾਵੇ ਜੀ ਕਾਲਸ ਨੂੰ।